ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਦਾ ਵਿਸ਼ਾ ਹੈ ਕਿ ਇਹ ਤਿੰਨ ਤਰੀਕਿਆਂ ਦੇ ਨਾਲ ਆਪਾਂ ਆਪਣੇ ਘਰ ਵਿੱਚੋਂ, ਆਪਣੀ ਜ਼ਿੰਦਗੀ ਦੇ ਵਿੱਚੋਂ ਦੁੱਖ, ਰੋਗ, ਗਰੀਬੀ, ਕਲੇਸ਼ ਨੂੰ ਖਤਮ ਕਰ ਸਕਦੇ ਹਾਂ। ਤਾਂ ਇਹ ਤਿੰਨ ਤਰੀਕੇ ਕਿਹੜੇ ਨੇ, ਇਹਨਾਂ ਬਾਰੇ ਅੱਜ ਦੀ ਇਹ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਇਸ ਕਰਕੇ ਆਪ ਜੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓਗੇ ਤੇ ਜੇ ਵੀਡੀਓ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ, ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਿਆ ਕਰੋ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਭ ਤੋਂ ਪਹਿਲਾਂ ਇੱਕ ਛੋਟੀ ਜਿਹੀ ਕਹਾਣੀ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਕਿਉਂਕਿ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਨਾਲ ਸਮਝ ਵਿੱਚ ਆ ਜਾਂਦੀ ਆ। ਤਾਂ ਏਦਾਂ ਹੀ ਕਹਿੰਦੇ ਇੱਕ ਵਾਰ ਦੀ ਗੱਲ ਆ ਵੀ ਇੱਕ ਨੌਜਵਾਨ ਲੜਕਾ ਆਪਣੇ ਘਰ ਦੇ ਦਰਵਾਜ਼ੇ ਦੇ ਅੱਗੇ ਬੈਠਾ ਉੱਚੀ ਉੱਚੀ ਰੋ ਰਿਹਾ ਸੀ। ਤਾਂ ਕੋਲ ਦੀ ਇੱਕ ਬਜ਼ੁਰਗ ਬਾਬਾ ਜੀ ਲੰਘੇ। ਉਹ ਲੜਕੇ ਦੇ ਕੋਲ ਆਏ ਅਤੇ ਆ ਕੇ ਪੁੱਛਣ ਲੱਗੇ ਵੀ ਪੁੱਤਰ, ਕੀ ਗੱਲ ਹੋਈ, ਤੂੰ ਇੰਨਾ ਰੋ ਕਿਉਂ ਰਿਹਾ ਹੈ? ਤੇ ਕਹਿੰਦੇ ਨੌਜਵਾਨ ਲੜਕਾ ਅੱਗੋਂ ਕਹਿਣ ਲੱਗਾ, ਬਾਬਾ ਜੀ, ਆਪਣੀ ਕਿਸਮਤ ਨੂੰ ਰੋ ਰਿਹਾ ਹਾਂ। ਰੱਬ ਨੇ ਮੇਰੀ ਕਿਸਮਤ ਬਹੁਤ ਮਾੜੀ ਲਿਖੀ ਆ, ਬਲਕਿ ਰੱਬ ਨੇ ਮੇਰੀ ਕਿਸਮਤ ਦੇ ਵਿੱਚ ਕੁਝ ਲਿਖਿਆ ਹੀ ਨਹੀਂ ਆ। ਕਹਿੰਦੇ ਬਜ਼ੁਰਗ ਬਾਬਾ ਜੀ ਕਹਿਣ ਲੱਗੇ, ਨਾ ਪੁੱਤਰ, ਏਦਾਂ ਨਹੀਂ ਬੋਲੀਦਾ, ਆਪਣੀ ਕਿਸਮਤ ਨੂੰ ਕਦੇ ਵੀ ਮਾੜਾ ਨਹੀਂ ਕਹੀਦਾ। ਕਹਿੰਦੇ ਉਹ ਨੌਜਵਾਨ ਲੜਕੇ ਨੇ ਕਿਹਾ, ਬਾਬਾ ਜੀ, ਕਿਸਮਤ ਨੂੰ ਮਾੜਾ ਨਾ ਕਵਾਂ ਤਾਂ ਹੋਰ ਕੀ ਕਵਾਂ? ਪਹਿਲਾਂ ਬਚਪਨ ਦੇ ਵਿੱਚ ਮੇਰੇ ਮਾਤਾ ਜੀ ਅਕਾਲ ਚਲਾਣਾ ਕਰ ਗਏ ਸਨ ਅਤੇ ਹੁਣ ਕੁਝ ਮਹੀਨਾ ਪਹਿਲਾਂ ਮੇਰੇ ਪਿਤਾ ਜੀ ਅਕਾਲ ਚਲਾਣਾ ਕਰ ਗਏ ਆ। ਮੇਰੇ ਪਿਤਾ ਜੀ ਨੇ ਜੋ ਵੀ ਮੇਰੇ ਲਈ ਧਨ ਰਾਸ਼ੀ ਜਮ੍ਹਾਂ ਕੀਤੀ ਸੀ, ਉਹ ਹੁਣ ਖਤਮ ਹੋ ਚੁੱਕੀ ਆ। ਹੁਣ ਮੈਨੂੰ ਕੁਝ ਵੀ ਸਮਝ ਨਹੀਂ ਆ ਰਹੀ ਕਿ ਮੈਂ ਕੀ ਕਰਾਂ, ਮੈਂ ਆਪਣੇ ਜੀਵਨ ਦਾ ਗੁਜ਼ਰ ਬਸਰ ਕਿੰਜ ਕਰਾਂ। ਇਸੇ ਕਰਕੇ ਆਪਣੀ ਕਿਸਮਤ ਨੂੰ ਰੋ ਰਿਹਾ ਹਾਂ। ਜੇ ਰੱਬ ਨੇ ਮੇਰੀ ਕਿਸਮਤ ਦੇ ਵਿੱਚ ਕੁਝ ਚੰਗਾ ਲਿਖਣਾ ਹੀ ਨਹੀਂ ਸੀ, ਮੇਰੇ ਕਰਮਾਂ ਵਿੱਚ ਸੁੱਖ ਲਿਖਣਾ ਹੀ ਨਹੀਂ ਸੀ, ਤਾਂ ਮੈਨੂੰ ਇਹ ਜੀਵਨ ਦਿੱਤਾ ਹੀ ਕਿਉਂ? ਭਾਵ ਕਿ ਉਹ ਨੌਜਵਾਨ ਲੜਕੇ ਨੇ ਰੱਜ ਕੇ ਰੱਬ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕੀਤੀਆਂ, ਆਪਣੀ ਕਿਸਮਤ ਨੂੰ ਕੋਸਿਆ। ਕਹਿੰਦੇ ਬਜ਼ੁਰਗ ਬਾਬਾ ਜੀ ਨੇ ਫਿਰ ਉਹ ਨੌਜਵਾਨ ਲੜਕੇ ਨੂੰ ਕਿਹਾ ਵੀ ਪੁੱਤਰ ਨਾ, ਏਦਾਂ ਨਹੀਂ ਬੋਲੀਦਾ, ਪੁੱਤਰ ਆਪਣੀ ਕਿਸਮਤ ਨੂੰ ਮਾੜਾ ਨਹੀਂ ਕਹੀਦਾ। ਰੱਬ ਨੇ ਤੇਰੀ ਕਿਸਮਤ ਮਾੜੀ ਨਹੀਂ ਲਿਖੀ, ਰੱਬ ਨੇ ਤਾਂ ਤੇਰੀ ਕਿਸਮਤ ਬਹੁਤ ਸੋਹਣੀ ਲਿਖੀ ਆ ਅਤੇ ਤੇਰੀ ਕਿਸਮਤ ਤੇਰਾ ਸਾਥ ਵੀ ਦੇਣਾ ਚਾਹੁੰਦੀ ਆ, ਪਰ ਤੂੰ ਆਪਣੀ ਕਿਸਮਤ ਨੂੰ ਇੰਨਾ ਮਾੜਾ ਕਹਿੰਦਾ ਹੈ ਕਿ ਤੇਰੀ ਕਿਸਮਤ ਤੇਰੇ ਦਰਵਾਜ਼ੇ ਅੱਗੋਂ ਮੁੜ ਜਾਂਦੀ ਹੈ। ਕਹਿੰਦੇ ਉਹ ਨੌਜਵਾਨ ਲੜਕਾ ਇਹ ਗੱਲ ਸੁਣ ਕੇ ਬਾਬਾ ਜੀ ਨੂੰ ਕਹਿਣ ਲੱਗਾ ਕਿ ਬਾਬਾ ਜੀ, ਇਹ ਗਿਆਨ ਤੁਸੀਂ ਆਪਣੇ ਕੋਲ ਹੀ ਰੱਖੋ, ਮੈਨੂੰ ਏਦਾਂ ਦਾ ਗਿਆਨ ਨਹੀਂ ਚਾਹੀਦਾ। ਭਲਾ ਕਦੀ ਏਦਾਂ ਵੀ ਹੁੰਦਾ ਹੈ ਕਿ ਕਿਸਮਤ ਮੇਰੇ ਦਰਵਾਜ਼ੇ ਤੋਂ ਮੁੜ ਸਕਦੀ ਆ? ਬਾਬਾ ਜੀ ਨੇ ਕਿਹਾ ਵੀ ਪੁੱਤਰ, ਅਜੇ ਤੂੰ ਗੁੱਸੇ ਵਿੱਚ ਆ, ਜਦੋਂ ਤੇਰਾ ਗੁੱਸਾ ਸ਼ਾਂਤ ਹੋ ਗਿਆ ਤੂੰ ਉਦੋਂ ਮੇਰੇ ਕੋਲ ਆਵੀਂ, ਮੈਂ ਤੈਨੂੰ ਸਾਰੀ ਗੱਲ ਸਮਝਾ ਦੇਵਾਂਗਾ ਕਿ ਤੇਰੀ ਕਿਸਮਤ ਕਿੱਥੇ ਆ ਅਤੇ ਕਿੰਜ ਤੇਰਾ ਸਾਥ ਦੇਵੇਗੀ। ਕਹਿੰਦੇ ਇਹ ਕਹਿ ਕੇ ਬਾਬਾ ਜੀ ਤਾਂ ਉੱਥੋਂ ਚਲੇ ਗਏ ਅਤੇ ਇਹ ਨੌਜਵਾਨ ਲੜਕਾ ਆਪਣੇ ਘਰ ਦੇ ਦਰਵਾਜ਼ੇ ਅੱਗੇ ਬੈਠਾ ਰੋਂਦਾ ਰਿਹਾ। ਰੋਂਦਿਆਂ ਰੋਂਦਿਆਂ ਸ਼ਾਮਾਂ ਪੈ ਗਈਆਂ, ਰਾਤ ਪੈ ਗਈ ਤੇ ਸੌਂ ਗਿਆ। ਕਹਿੰਦੇ ਸੁੱਤਿਆ ਪਿਆ ਇਹਨੂੰ ਇੱਕ ਸੁਪਨਾ ਆਇਆ ਵੀ ਜਿਵੇਂ ਇਹ ਇੱਕ ਪਹਾੜੀ ਦੇ ਥੱਲੇ ਖੜਿਆ ਹੋਵੇ ਤੇ ਪਹਾੜੀ ਦੇ ਉੱਪਰ ਇੱਕ ਬਹੁਤ ਚਮਕਦੀ ਹੋਈ ਚੀਜ਼ ਆ। ਇਹ ਲੜਕਾ ਉਹ ਚਮਕਦੀ ਹੋਈ ਚੀਜ਼ ਨੂੰ ਫੜਨ ਦੀ ਕੋਸ਼ਿਸ਼ ਕਰਦਾ ਏ, ਪਰ ਉਹ ਚਮਕਦੀ ਹੋਈ ਚੀਜ਼ ਇਹਦੇ ਤੋਂ ਦੂਰ ਭੱਜਦੀ ਆ। ਉਹ ਕਹਿੰਦੀ, ਮੈਂ ਤੇਰੇ ਨਾਲ ਨਹੀਂ ਜਾ ਸਕਦੀ, ਕਿਉਂਕਿ ਤੂੰ ਤਾਂ ਮੇਰੇ ਬਾਰੇ ਹਰ ਵੇਲੇ ਮਾੜਾ ਹੀ ਬੋਲਦਾ ਰਹਿਣਾ ਹੈ। ਕਹਿੰਦੇ ਉਹ ਚੀਜ਼ ਇਹ ਕਹਿੰਦੀ ਕਹਿੰਦੀ ਇਹਦੀਆਂ ਅੱਖਾਂ ਤੋਂ ਓਹਲੇ ਹੋ ਜਾਂਦੀ ਹੈ ਅਤੇ ਇੱਧਰ ਇਹਦੀ ਅੱਖ ਖੁੱਲ ਜਾਂਦੀ ਆ। ਇਹ ਨੌਜਵਾਨ ਲੜਕੇ ਨੂੰ ਇੰਜ ਲੱਗਿਆ ਵੀ ਜਿਵੇਂ ਇਹ ਪਰਮਾਤਮਾ ਦਾ ਕੋਈ ਸੰਕੇਤ ਹੋਵੇ। ਉਹ ਲੜਕਾ ਉੱਠ ਕੇ ਬੈਠ ਕੇ ਸੋਚਣ ਲੱਗਾ ਵੀ ਕਿਤੇ ਉਹ ਬਜ਼ੁਰਗ ਬਾਬਾ ਜੀ ਸੱਚ ਤਾਂ ਨਹੀਂ ਸੀ ਕਹਿੰਦੇ। ਭਾਵ ਕਿ ਉਹਦੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਉੱਠੇ ਅਤੇ ਉਹਨਾਂ ਸਵਾਲਾਂ ਦੇ ਜਵਾਬ ਇਹਨੂੰ ਲੱਗਾ ਵੀ ਉਹ ਬਜ਼ੁਰਗ ਬਾਬਾ ਜੀ ਤੋਂ ਹੀ ਮਿਲ ਸਕਦੇ ਆ। ਇਸ ਕਰਕੇ ਜਦੋਂ ਦਿਨ ਚੜ੍ਹਿਆ ਤਾਂ ਸਵੇਰੇ ਸਵੇਰ ਹੀ ਉਹ ਬਜ਼ੁਰਗ ਬਾਬਾ ਜੀ ਦੇ ਕੋਲ ਪਹੁੰਚ ਗਿਆ ਅਤੇ ਜਾ ਕੇ ਸਾਰੀ ਗੱਲਬਾਤ ਦੱਸੀ ਕਿ ਰਾਤ ਮੈਨੂੰ ਏਦਾਂ ਸੁਪਨਾ ਆਇਆ ਸੀ। ਤੇ ਕਹਿੰਦੇ ਬਜ਼ੁਰਗ ਬਾਬਾ ਜੀ ਕਹਿਣ ਲੱਗੇ ਵੀ ਪੁੱਤਰ ਹਾਂ, ਤੂੰ ਠੀਕ ਸੋਚ ਰਿਹਾ ਏ, ਉਹ ਤੇਰੀ ਕਿਸਮਤ ਹੀ ਸੀ। ਮੈਂ ਤੈਨੂੰ ਕਿਹਾ ਹੈ ਨਾ ਕਿ ਤੇਰੀ ਕਿਸਮਤ ਤੇਰਾ ਸਾਥ ਦੇਣਾ ਚਾਹੁੰਦੀ ਹੈ, ਤੇਰੀ ਕਿਸਮਤ ਬਹੁਤ ਸੋਹਣੀ ਹੈ, ਚਮਕਦਾ ਸਿਤਾਰਾ ਹੈ, ਪਰ ਤੂੰ ਉਹਦੇ ਬਾਰੇ ਬਹੁਤ ਮਾੜਾ ਬੋਲਦਾ, ਇਸ ਕਰਕੇ ਉਹ ਤੇਰੇ ਕੋਲ ਆਉਣ ਤੋਂ ਡਰਦੀ ਆ। ਕਹਿੰਦੇ ਉਹ ਲੜਕੇ ਨੇ ਕਿਹਾ ਵੀ ਬਾਬਾ ਜੀ, ਮੇਰੀ ਕਿਸਮਤ ਮੇਰਾ ਸਾਥ ਕਿੰਜ ਦੇ ਸਕਦੀ ਹੈ, ਮੈਨੂੰ ਇਹਦੇ ਲਈ ਕੀ ਕਰਨਾ ਪਵੇਗਾ? ਕਹਿੰਦੇ ਉਹ ਬਜ਼ੁਰਗ ਬਾਬਾ ਜੀ ਕਹਿਣ ਲੱਗੇ ਵੀ ਇਹਦੇ ਲਈ ਤੈਨੂੰ ਤੇਰੀ ਕੋਈ ਪਿਆਰੀ ਚੀਜ਼ ਮੈਨੂੰ ਦੇਣੀ ਪਵੇਗੀ, ਫਿਰ ਮੈਂ ਤੈਨੂੰ ਤੇਰੀ ਕਿਸਮਤ ਦੇ ਸਾਰੇ ਰਾਜ਼ ਸਮਝਾ ਦੇਵਾਂਗਾ। ਕਹਿੰਦੇ ਉਹ ਲੜਕਾ ਕਹਿਣ ਲੱਗਾ ਵੀ ਬਾਬਾ ਜੀ, ਮੇਰੇ ਕੋਲ ਪਿਆਰਾ ਕੁਝ ਵੀ ਨਹੀਂ ਆ, ਰੱਬ ਨੇ ਮੈਨੂੰ ਕੁਝ ਵੀ ਨਹੀਂ ਦਿੱਤਾ। ਬਜ਼ੁਰਗ ਬਾਬਾ ਜੀ ਨੇ ਕਿਹਾ ਵੀ ਨਹੀਂ, ਏਦਾਂ ਨਹੀਂ ਆ, ਕੁਝ ਤਾਂ ਤੈਨੂੰ ਰੱਬ ਨੇ ਦਿੱਤਾ ਹੀ ਹੋਵੇਗਾ। ਉਹ ਲੜਕੇ ਨੇ ਕਿਹਾ, ਮਾਤਾ ਪਿਤਾ ਸੀ, ਉਹ ਅਕਾਲ ਚਲਾਣਾ ਕਰ ਗਏ ਆ, ਇਸ ਤੋਂ ਇਲਾਵਾ ਮੇਰੇ ਕੋਲ ਹੋਰ ਕੁਝ ਵੀ ਕੀਮਤੀ ਨਹੀਂ ਆ। ਉਹ ਬਾਬਾ ਜੀ ਨੇ ਕਿਹਾ ਵੀ ਫਿਰ ਏਦਾਂ ਕਰ, ਤੂੰ ਆਪਣਾ ਇੱਕ ਹੱਥ ਦੇ ਦੇ। ਉਹ ਨੌਜਵਾਨ ਲੜਕੇ ਨੇ ਕਿਹਾ ਵੀ ਬਾਬਾ ਜੀ, ਇਹ ਕਿੱਦਾਂ ਦੀਆਂ ਗੱਲਾਂ ਕਰਦੇ ਹੋ, ਮੈਂ ਆਪਣਾ ਹੱਥ ਤੁਹਾਨੂੰ ਕਿੰਜ ਦੇ ਸਕਦਾ ਹਾਂ? ਤਾਂ ਬਾਬਾ ਜੀ ਨੇ ਕਿਹਾ ਫਿਰ ਏਦਾਂ ਕਰ, ਤੂੰ ਆਪਣੀ ਇੱਕ ਅੱਖ ਦੇ ਦੇ। ਇਹ ਸਾਰੀਆਂ ਚੀਜ਼ਾਂ ਤੇਰੇ ਕੋਲ ਦੋ ਦੋ ਆ, ਜੇ ਤੂੰ ਇਹਨਾਂ ਦੇ ਵਿੱਚੋਂ ਇੱਕ ਦੇ ਵੀ ਦੇਵੇਂਗਾ ਤਾਂ ਤੈਨੂੰ ਕੀ ਘਾਟਾ ਪੈਣਾ? ਕਹਿੰਦੇ ਉਹ ਨੌਜਵਾਨ ਲੜਕਾ ਕਹਿਣ ਲੱਗਾ ਵੀ ਬਾਬਾ ਜੀ, ਇਹ ਕਿੱਦਾਂ ਦੀਆਂ ਗੱਲਾਂ ਕਰ ਰਹੇ ਹੋ, ਇਹਨਾਂ ਤੋਂ ਬਿਨਾਂ ਮੇਰਾ ਜੀਵਨ ਕਾਹਦਾ ਏ? ਇਹ ਚੀਜ਼ਾਂ ਮੇਰੇ ਲਈ ਅਨਮੋਲ ਆ ਤੇ ਇਹ ਮੈਂ ਕਿਸੇ ਵੀ ਕੀਮਤ ਤੇ ਤੁਹਾਨੂੰ ਨਹੀਂ ਦੇ ਸਕਦਾ। ਕਹਿੰਦੇ ਬਜ਼ੁਰਗ ਬਾਬਾ ਜੀ ਹੱਸ ਪਏ ਤੇ ਕਹਿਣ ਲੱਗੇ ਵੀ ਪੁੱਤਰ, ਹੁਣੇ ਤਾਂ ਤੂੰ ਕਹਿ ਰਿਹਾ ਸੀ ਕਿ ਮੇਰੇ ਕੋਲ ਕੁਝ ਵੀ ਕੀਮਤੀ ਨਹੀਂ ਆ, ਰੱਬ ਨੇ ਮੈਨੂੰ ਕੁਝ ਦਿੱਤਾ ਹੀ ਨਹੀਂ ਆ। ਹੁਣ ਤੂੰ ਕਹਿ ਰਿਹਾ ਵੀ ਤੇਰੇ ਇਹ ਅੰਗ ਪੈਰ ਤੈਨੂੰ ਬਹੁਤ ਅਨਮੋਲ ਨੇ, ਇਹਨਾਂ ਤੋਂ ਬਿਨਾਂ ਤੂੰ ਜੀ ਨਹੀਂ ਸਕਦਾ। ਕਹਿੰਦੇ ਉਹ ਨੌਜਵਾਨ ਲੜਕਾ ਚੁੱਪ ਹੋ ਗਿਆ।
ਕਿਉਂਕਿ ਉਹਨੂੰ ਬਾਬਾ ਜੀ ਦੀ ਰਮਜ ਸਮਝ ਆ ਗਈ। ਬਾਬਾ ਜੀ ਨੇ ਸਮਝਾਇਆ ਵੀ ਪੁੱਤਰ, ਤੂੰ ਹਰ ਵੇਲੇ ਰੱਬ ਨੂੰ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦਾ ਰਹਿੰਦਾ ਹੈ। ਰੱਬ ਨੇ ਤੈਨੂੰ ਕਿੰਨਾ ਸੋਹਣਾ ਸਰੀਰ ਦਿੱਤਾ ਵਾ, ਤੈਨੂੰ ਕਿੰਨਾ ਸੋਹਣਾ ਦਿਲ ਦਿਮਾਗ ਦਿੱਤਾ ਵਾ, ਤੇਰੇ ਸਾਰੇ ਅੰਗ ਪੈਰ ਸਹੀ ਸਲਾਮਤ ਆ, ਤੂੰ ਅਜੇ ਵੀ ਰੱਬ ਨੂੰ ਦੋਸ਼ ਦਿੰਦਾ ਹੈ, ਆਪਣੀ ਕਿਸਮਤ ਨੂੰ ਦੋਸ਼ ਦਿੰਦਾ ਹੈ। ਬਾਬਾ ਜੀ ਨੇ ਕਿਹਾ, ਪੁੱਤਰ, ਤੇਰਾ ਇਹ ਸੋਹਣਾ ਸਰੀਰ ਹੀ ਤੇਰੀ ਕਿਸਮਤ ਆ। ਬਾਬਾ ਜੀ ਨੇ ਕਿਹਾ ਵੀ ਪੁੱਤਰ, ਤੂੰ ਆਪਣੇ ਇਹ ਸੋਹਣੇ ਸਰੀਰ ਦੀ ਅੱਜ ਤੋਂ ਹੀ ਸਹੀ ਵਰਤੋਂ ਕਰਨੀ ਸ਼ੁਰੂ ਕਰ ਦੇ, ਤਾਂ ਦੇਖਣਾ ਤੇਰੀ ਕਿਸਮਤ ਅੱਜ ਤੋਂ ਹੀ ਬਦਲ ਜਾਵੇਗੀ। ਤੇਰੀ ਕਿਸਮਤ ਤੇਰਾ ਹਰ ਥਾਂ ਤੇ ਸਾਥ ਦੇਵੇਗੀ। ਤੂੰ ਜੋ ਜੋ ਵੀ ਆਪਣੇ ਜੀਵਨ ਦੇ ਵਿੱਚ ਪ੍ਰਾਪਤ ਕਰਨਾ ਚਾਹੁੰਦਾ ਹੈ ਨਾ, ਤੂੰ ਸਭ ਕੁਝ ਪ੍ਰਾਪਤ ਕਰ ਲਵੇਂਗਾ। ਕਹਿੰਦੇ ਉਹ ਨੌਜਵਾਨ ਲੜਕਾ ਕਹਿਣ ਲੱਗਾ, ਬਾਬਾ ਜੀ, ਮੈਨੂੰ ਸਾਫ਼ ਸਪਸ਼ਟ ਸਮਝਾਓ ਕਿ ਮੈਨੂੰ ਕੀ ਕਰਨਾ ਪਵੇਗਾ। ਤਾਂ ਬਾਬਾ ਜੀ ਨੇ ਕਿਹਾ ਵੀ ਪੁੱਤਰ, ਸਭ ਤੋਂ ਪਹਿਲਾਂ ਆਪਣੀ ਸੋਚ ਬਦਲ, ਆਪਣੀ ਸੋਚ ਦੇ ਵਿੱਚੋਂ ਨੈਗੇਟਿਵਿਟੀ ਕੱਢ ਦੇ, ਆਪਣੀ ਸੋਚ ਦੇ ਵਿੱਚ ਚੜ੍ਹਦੀ ਕਲਾ ਲੈ ਕੇ ਆ, ਕਿਉਂਕਿ ਸਾਨੂੰ ਜੋ ਮਿਲਦਾ ਹੈ ਨਾ, ਸਾਡੀ ਸੋਚ ਦੇ ਮੁਤਾਬਕ ਮਿਲਦਾ ਹੈ। ਜੋ ਸੋਚ ਸਾਡੇ ਅੰਦਰ ਚੱਲਦੀ ਹੈ, ਜੋ ਵਿਚਾਰ ਸਾਡੇ ਮਨ ਅੰਦਰ ਚੱਲਦੇ ਆ, ਸਾਡਾ ਮਨ ਸਾਨੂੰ ਉਦਾਂ ਦੇ ਹੀ ਰਾਹ ਬਣਾ ਕੇ ਦਿੰਦਾ ਹੈ। ਇਸ ਕਰਕੇ ਜੋ ਵੀ ਜੀਵਨ ਦੇ ਵਿੱਚ ਤੂੰ ਪ੍ਰਾਪਤ ਕਰਨਾ ਚਾਹੁੰਦਾ ਹੈ, ਉਹਨਾਂ ਚੀਜ਼ਾਂ ਬਾਰੇ ਸੋਚਿਆ ਕਰ। ਭੁੱਲ ਕੇ ਵੀ ਉਹ ਚੀਜ਼ਾਂ ਬਾਰੇ ਕਦੇ ਨਾ ਸੋਚੋ ਜੋ ਸਾਨੂੰ ਆਪਣੇ ਜੀਵਨ ਦੇ ਵਿੱਚ ਚਾਹੀਦੀਆਂ ਹੀ ਨਹੀਂ ਹੈ। ਕਈ ਵਾਰ ਜਾਣੇ ਅਣਜਾਣੇ ਦੇ ਵਿੱਚ ਅਸੀਂ ਇੱਦਾਂ ਦੀ ਸੋਚ ਮਨ ਦੇ ਵਿੱਚ ਸੋਚਦੇ ਰਹਿੰਦੇ ਹਾਂ ਜਾਂ ਇੱਦਾਂ ਦੇ ਸ਼ਬਦਾਂ ਦਾ ਇਸਤੇਮਾਲ ਅਸੀਂ ਕਰਦੇ ਹਾਂ ਜੋ ਸਾਡੇ ਜੀਵਨ ਦੇ ਵਿੱਚ ਨਿਰਾਸ਼ਾ, ਨੈਗੇਟਿਵਿਟੀ ਨੂੰ ਭਰ ਦਿੰਦੇ ਆ। ਬਾਬਾ ਜੀ ਨੇ ਕਿਹਾ, ਸਾਡੀ ਜ਼ੁਬਾਨ ਦੇ ਉੱਤੇ ਜੋ ਸ਼ਬਦ ਹੁੰਦੇ ਆ ਨਾ, ਉਹ ਸ਼ਬਦ ਵੀ ਸਿੱਧ ਹੁੰਦੇ ਆ। ਇਸ ਕਰਕੇ ਆਪਣੇ ਸ਼ਬਦਾਂ ਦੀ ਚੋਣ ਵੀ ਸਹੀ ਕਰਿਆ ਕਰ। ਕਦੇ ਵੀ ਆਪਣੀ ਕਿਸਮਤ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ, ਕਦੇ ਵੀ ਕਿਸਮਤ ਨੂੰ ਕੋਸਣਾ ਨਹੀਂ ਚਾਹੀਦਾ। ਹਰ ਵੇਲੇ ਆਪਣੀ ਕਿਸਮਤ ਨੂੰ ਚੰਗਾ ਕਹੋ, ਕਿਉਂਕਿ ਜੇ ਚੰਗਾ ਸੋਚਾਂਗੇ ਤਾਂ ਹੀ ਸਾਡੇ ਨਾਲ ਚੰਗਾ ਹੋਵੇਗਾ। ਉਸ ਤੋਂ ਬਾਅਦ ਬਜ਼ੁਰਗ ਬਾਬਾ ਜੀ ਨੇ ਕਿਹਾ ਵੀ ਪੁੱਤਰ, ਜਿਸ ਵੀ ਕੰਮ ਨੂੰ ਕਰਨਾ ਹੈ ਪੱਕੇ ਇਰਾਦੇ ਦੇ ਨਾਲ ਕਰ, ਕਿਉਂਕਿ ਜਦੋਂ ਅਸੀਂ ਕਿਸੇ ਵੀ ਕੰਮ ਨੂੰ ਪੱਕੇ ਇਰਾਦੇ ਦੇ ਨਾਲ ਕਰਨਾ ਸ਼ੁਰੂ ਕਰਦੇ ਹਾਂ, ਪੂਰੀ ਮਿਹਨਤ ਨਾਲ ਕਰਦੇ ਹਾਂ, ਪੂਰੀ ਇਮਾਨਦਾਰੀ ਦੇ ਨਾਲ ਕਰਦੇ ਹਾਂ, ਤਾਂ ਉਸ ਕੰਮ ਦੇ ਵਿੱਚ ਸਫਲਤਾ ਜ਼ਰੂਰ ਮਿਲਦੀ ਆ। ਪਰ ਜੋ ਵੀ ਕੰਮ ਆਪਾਂ ਕਰਦੇ ਹਾਂ ਨਾ, ਉਹਦੇ ਵਿੱਚ ਲਗਾਤਾਰਤਾ ਬਹੁਤ ਜ਼ਰੂਰੀ ਹੁੰਦੀ ਆ ਅਤੇ ਮਿਹਨਤ ਦੇ ਨਾਲ ਨਾਲ ਉਹ ਪਰਮ ਪਿਤਾ ਪਰਮਾਤਮਾ ਦੀ ਰਹਿਮਤ ਵੀ ਬਹੁਤ ਜ਼ਰੂਰੀ ਆ। ਇਸ ਕਰਕੇ ਉਹ ਪਰਮ ਪਿਤਾ ਪਰਮਾਤਮਾ ਦਾ ਨਾਮ ਜਪਣਾ ਅਤੇ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਬਹੁਤ ਜ਼ਰੂਰੀ ਆ, ਕਿਉਂਕਿ ਜਦੋਂ ਅਸੀਂ ਮਾਲਕ ਦਾ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਸ਼ੁਕਰਾਨਾ ਕਰਦੇ ਹਾਂ ਤਾਂ ਸਾਡੀ ਸੋਚ ਦੇ ਅੰਦਰ ਆਪਣੇ ਆਪ ਚੜ੍ਹਦੀ ਕਲਾ ਆ ਜਾਂਦੀ ਆ। ਕਿਉਂਕਿ ਜਦੋਂ ਅਸੀਂ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਸ਼ੁਕਰਾਨਾ ਕਰਦੇ ਹਾਂ ਤਾਂ ਸਾਡਾ ਮਨ ਸਬਰ ਸੰਤੋਖ ਦੇ ਨਾਲ ਭਰ ਜਾਂਦਾ ਹੈ, ਅਸੀਂ ਰੱਜੀ ਹੋਈ ਰੂਹ ਬਣ ਜਾਂਦੇ ਹਾਂ। ਸਾਨੂੰ ਪਤਾ ਲੱਗ ਜਾਂਦਾ ਹੈ ਕਿ ਪਰਮ ਪਿਤਾ ਪਰਮਾਤਮਾ ਨੇ ਸਾਨੂੰ ਬਹੁਤ ਕੁਝ ਦਿੱਤਾ।
ਔਰ ਜਦੋਂ ਆਪਾਂ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਹਾਂ ਤਾਂ ਸਾਡੇ ਮਨ ਦੀ ਨੈਗੇਟਿਵਿਟੀ ਹੋਰ ਵੱਧ ਜਾਂਦੀ ਆ, ਕਿਉਂਕਿ ਅਸੀਂ ਗਿਲੇ ਸ਼ਿਕਵੇ ਸ਼ਿਕਾਇਤਾਂ ਉਦੋਂ ਹੀ ਕਰਦੇ ਹਾਂ ਜਦੋਂ ਅਸੀਂ ਉਹਨਾਂ ਚੀਜ਼ਾਂ ਬਾਰੇ ਸੋਚਦੇ ਹਾਂ ਜੋ ਚੀਜ਼ਾਂ ਸਾਨੂੰ ਅਜੇ ਤੱਕ ਨਹੀਂ ਮਿਲੀਆਂ। ਸੋ ਇਸ ਤਰ੍ਹਾਂ ਬਜ਼ੁਰਗ ਬਾਬਾ ਜੀ ਨੇ ਉਹ ਨੌਜਵਾਨ ਨੂੰ ਸਿੱਖਿਆ ਦਿੱਤੀ। ਸੋ ਸੰਗਤ ਜੀ, ਇਹ ਕਹਾਣੀ ਭਾਵੇਂ ਕਾਲਪਨਿਕ ਆ, ਪਰ ਕਹਾਣੀ ਦੀ ਸਿੱਖਿਆ ਸਾਨੂੰ ਇਹੀ ਦੱਸਦੀ ਹੈ ਕਿ ਜਦੋਂ ਆਪਾਂ ਆਪਣੀ ਸੋਚ ਦੇ ਵਿੱਚ ਚੜ੍ਹਦੀ ਕਲਾ ਲੈ ਕੇ ਆਵਾਂਗੇ ਤਾਂ ਸਾਡਾ ਜੀਵਨ ਆਪਣੇ ਆਪ ਹੀ ਚੜ੍ਹਦੀ ਕਲਾ ਦੇ ਨਾਲ ਭਰ ਜਾਂਦਾ ਹੈ। ਸੋ ਮੁੱਕਦੀ ਗੱਲ ਇਹ ਆ ਕਿ ਆਪਣੇ ਮਨ ਦੇ ਵਿੱਚ ਚੰਗਾ ਚੰਗਾ ਸੋਚਣਾ ਹੈ ਅਤੇ ਆਪਣੀ ਰਸਨਾ ਤੇ ਵੀ ਹਮੇਸ਼ਾ ਚੰਗੇ ਚੰਗੇ ਸ਼ਬਦ ਲੈ ਕੇ ਆਉਣੇ ਆ, ਚੜ੍ਹਦੀ ਕਲਾ ਵਾਲੇ ਸ਼ਬਦ ਲੈ ਕੇ ਆਉਣੇ ਆ। ਜੇ ਮਾਲਕ ਦੀ ਕਿਰਪਾ ਚਾਹੀਦੀ ਆ ਤਾਂ ਹਰ ਵੇਲੇ ਸਾਡੀ ਰਸਨਾ ਦੇ ਉੱਤੇ ਇਹੋ ਸ਼ਬਦ ਹੋਣਾ ਚਾਹੀਦਾ ਹੈ ਕਿ ਵਾਹਿਗੁਰੂ ਜੀ ਦੀ ਬਹੁਤ ਕਿਰਪਾ ਹੈ। ਜਦੋਂ ਕੋਈ ਹਾਲ ਚਾਲ ਪੁੱਛਦਾ ਹੈ, ਉਹਨੂੰ ਪੂਰੀ ਚੜ੍ਹਦੀ ਕਲਾ ਦੇ ਨਾਲ ਜਵਾਬ ਦਿਓ ਕਿ ਮਾਲਕ ਦੀ ਬੜੀ ਕਿਰਪਾ ਹੈ, ਮੈਂ ਚੜ੍ਹਦੀ ਕਲਾ 'ਚ ਹਾਂ। ਚੜ੍ਹਦੀ ਕਲਾ 'ਚ ਕਵਾਂਗੇ ਤਾਂ ਜ਼ਰੂਰ ਚੜ੍ਹਦੀ ਕਲਾ ਦੇ ਵਿੱਚ ਰਹਾਂਗੇ। ਅਤੇ ਹਰ ਰੋਜ਼ ਦਿਨ ਦੀ ਸ਼ੁਰੂਆਤ ਪਰਮ ਪਿਤਾ ਪਰਮਾਤਮਾ ਦੇ ਨਾਮ ਤੋਂ ਕਰਨੀ ਚਾਹੀਦੀ ਹੈ, ਪਰਮਾਤਮਾ ਦੇ ਸ਼ੁਕਰਾਨਾ ਚਾਹੀਦੀ ਹੈ। ਸੋ ਸੰਗਤ ਜੀ, ਜੇਕਰ ਆਪਾਂ ਇਹ ਕੁਝ ਨਿਯਮ ਆਪਣੀ ਜ਼ਿੰਦਗੀ ਦੇ ਵਿੱਚ ਪੱਕੇ ਤੌਰ ਤੇ ਅਪਣਾ ਲਈਏ ਤਾਂ ਯਕੀਨਨ ਹੀ ਸਾਡਾ ਜੀਵਨ ਬਦਲੇਗਾ। ਆਪਣੇ ਮਨ ਦੇ ਵਿੱਚੋਂ ਇਹ ਨੈਗੇਟਿਵਿਟੀ ਨੂੰ ਬਾਹਰ ਕੱਢਣਾ ਹੈ। ਸਾਡੇ ਮਨ ਦੇ ਦੁੱਖ, ਰੋਗ, ਕਲੇਸ਼ ਹੀ ਸਾਡੇ ਜੀਵਨ ਦੇ ਵਿੱਚ ਆਉਂਦੇ ਨੇ। ਸੋ ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਪਰ ਜੇਕਰ ਕੋਈ ਵੀ ਗੱਲ ਤੁਹਾਨੂੰ ਚੰਗੀ ਨਹੀਂ ਲੱਗੀ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ ਜੀ, ਤਾਂ ਜੋ ਆਪਾਂ ਅਗਲੀ ਆਉਣ ਵਾਲੀ ਵੀਡੀਓ ਦੇ ਵਿੱਚ ਉਹਦਾ ਸੁਧਾਰ ਕਰ ਸਕੀਏ। ਆਪਣੇ ਵਿਚਾਰ, ਆਪਣੇ ਸੁਝਾਅ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਆ ਕਰੋ।